ਕਹਿੰਦੇ ਆ ਕਿ ਆਸ਼ੂ ਐ ਕਹੀ ਜਾਂਦਾ ਮੈਂ ਤਾਂ ਬਰੀ ਹੋ ਗਿਆ ਬਰੀ ਕੀ ਨਹੀਂ ਕਰਤਾ ਇਹ ਕੇਸ ਚੱਲ ਰਹੇ ਨੇ ਕੋਰਟਾਂ 'ਚ ਅਜੇ ਕਦੇ ਟੈਂਡਰਿੰਗ ਦਾ ਕਪੜਾ ਕਦੇ ਟਰਾਂਸਪੋਰਟ ਦਾ ਕਪੜਾ ਸਾਰੇ ਕੇਸ ਚੱਲਦੇ ਨੇ ਚਲੋ ਕੋਰਟਾਂ ਦੇ ਮੁਤਾਬਕ ਚੱਲਣਾ ਪੈਂਦਾ ਕਾਨੂੰਨ ਮੁਤਾਬਕ ਚੱਲਣਾ ਪਊ ਠੀਕ ਹੈ ਨਾ ਪਾਰਾ ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ ਇਹ ਤੁਸੀਂ ਕਿੱਥੇ ਲੈ ਜਾਓਗੇ ਪੈਸਾ ਮੈਨੂੰ ਸਮਝ ਨਹੀਂ ਆਉਂਦੀ ਪਤੰਦਰ ਧਰਮਰਾਜ ਨਾਲ ਗੱਲ ਹੋ ਗਈ ਇਹਨਾਂ ਦੀ ਵੀ ਤੁਹਾਡੇ ਵਾਲੇ ਪੈਸੇ ਤਾਂ ਆ ਸਕਦੇ ਨੇ ਸਾਨੂੰ ਤਾਂ ਇਹੀ ਸਗਾਇ ਸਾਡੇ ਬਜ਼ੁਰਗਾਂ ਨੇ ਭਾਈ ਨਾਲ ਕੁਝ ਨਹੀਂ ਜਾਂਦਾ ਇਹ ਮੱਲਾ ਦਾ ਨਾਮ ਵਾਲਾ ਵੀ ਗੱਟੜੀਆਂ ਬੰਨੀ ਫਿਰਦੇ ਨੇ ਵੀ ਲੈ ਕੇ ਜਾਵਾਂਗੇ ਕਿਉਂ ਗਰੀਬਾਂ ਦੀਆਂ ਵੱਦ ਦੋਆਵਾਂ ਲੈਣੇ ਆ ਗਰੀਬ ਦੀ ਹਾਂ ਤੇ ਪਰਮਾਤਮਾ ਦੀ ਦਰਗਾਹ ਕੋਈ ਬਾਈਪਾਸ ਨਹੀਂ ਹੈਗਾ ਸਿੱਧੀ ਜਾਂਦੀ ਹੈ ਭਾਈ ਉੱਥੇ ਆ ਦੇਖ ਲਓ ਜਿਹਨੇ ਜਿਹਨੇ ਕੋਈ ਮਾੜਾ ਕੰਮ ਕੀਤਾ ਇੱਥੇ ਨਰਕ ਸੁਰਗ ਨੇ ਇੱਥੇ ਭੁਗਤਦਾ ਤੁਸੀਂ ਵੀ ਤੁਹਾਡੇ ਰਿਸ਼ਤੇਦਾਰੀਆਂ ਦੋਸਤਾਂ ਮਿੱਤਰਾਂ 'ਚ ਬਹੁਤ ਸਾਰੇ ਲੋਕ ਹੋਣਗੇ ਜਿਨ੍ਹਾਂ ਨੇ ਕੋਈ ਗਲਤ ਤਰੀਕੇ ਨਾਲ ਪੈਸਾ ਕਮਾਇਆ ਜਾਂ ਕਿਸੇ ਦੇ ਹੱਕ ਮਾਰੇ ਇੱਥੇ ਕਿਸੇ ਨਾ ਕਿਸੇ ਰੂਪ 'ਚ ਨਿਕਲ ਜਾਂਦਾ ਫਿਰੋ ਸুইস ਕਰਕੇ ਆਪਾਂ ਦਸਾਂ ਨਾ ਆਉਂਦੀ ਕਮਾਈ ਕਰ ਕਿਰਤ ਕਮਾਈ ਕਰਨ ਵਾਲੇ ਬੰਦੇ ਆ ਤੇ 19 ਤਰੀਕ ਨੂੰ ਆਪਣਾ ਚੋਣ ਨਿਸ਼ਾਨੀ ਬਹੁਤ ਵਧੀਆ ਮਾਵਾ ਭੈਣ ਦਾ ਦੱਸਣ ਦੀ ਲੋੜ ਹੀ ਨਹੀਂ ਤਸਵੀਰੇ ਸਵੇਰੇ ਨੇਰੇ ਚ 5 5:30 ਵਜੇ ਲੱਭ ਲੈਂਦੀਆਂ ਨੇ ਕਿੱਥੇ ਜੇ ਪਿਆ ਤੁਸੀਂ ਬਹੁਤੇ ਖੁਸ਼ ਨਾ ਹੋ ਪਿੱਛੇ ਜੇ ਲੋੜ ਪੈ ਜੇ ਇਹ ਜੇ ਵੇਲੇ ਵੀ ਲੱਭ ਲੈਂਦੀਆਂ ਨੇ ਕਿੱਥੇ ਜੇ ਪਿਆ ਹਾਂ ਪਰ ਆਪਣਾ ਝਾੜੂ ਚੋਣ ਨਿਸ਼ਾਨ ਹੈ ਇਸ ਝਾੜੂ ਨਾਲ ਪਹਿਲਾਂ ਆਪਾਂ ਸਿਰਫ ਮਕਾਨ ਜਾਂ ਦੁਕਾਨ ਸਾਫ਼ ਕਰਦੇ ਸੀ ਹੁਣ ਅਰਵਿੰਦ ਕੇਜਰੀਵਾਲ ਹੋਣ ਦੀ ਅਗਵਾਈ ਚ ਇਸ ਝਾੜੂ ਨਾਲ ਪੂਰਾ ਹਿੰਦੁਸਤਾਨ ਸਾਫ ਕੀਤਾ ਜਾਊਗਾ ਪੂਰਾ ਹਿੰਦ ਕੱਲ ਇੱਕ ਕੱਲ ਇੱਕ 1958 ਦਾ ਐਕਟ ਹੈ ਜੀ 1958 ਦਾ ਦੁਕਾਨਦਾਰਾਂ ਦਾ ਉਹ ਕੱਲ ਐਕਟ ਸੋਧ ਕੇ ਉਹਨੂੰ ਹੁਣ ਵਿਧਾਨ ਸਭਾ ਚ ਲੈ ਕੇ ਆਵਾਂਗੇ ਆ ਦੁਕਾਨਦਾਰ ਨੇ ਖੜੇ ਨੇ ਬਹੁਤ ਸਾਰੇ ਦੁਕਾਨਦਾਰ ਇੱਥੇ ਖੜੇ ਹੋਣੇ ਮਾਰਕੀਟ ਇੱਕ ਬੰਦਾ ਵੀ ਰੱਖ ਲੈਂਦਾ ਸੀ ਇਨਸਪੈਕਟਰ ਆ ਜਾਂਦਾ ਰੋਜ਼ ਦਾ ਹਿਸਾਬ ਦੇ ਕਿੱਥੇ ਕਿੱਥੇ ਦਿੰਨਾ ਹੈ ਜੇ 2-4 ਮੁੰਡੇ ਕੰਮ ਕਰਦੇ ਨੇ ਦੁਕਾਨ ਤੇ ਲਓ ਜੀ ਇਹਨਾਂ ਦਾ ਰਿਕਾਰਡ ਕਿੱਥੇ ਆ ਫਲਾਂ ਕਿੱਥੇ ਇਨਸਪੈਕਟਰ ਰਾਜ ਹੋ ਜਾਂਦਾ ਸੀ ਜਾਂ ਪੈਸੇ ਮੰਗਦੇ ਸੀ ਅਸੀਂ ਕੱਲ ਇਹ ਸੋਧ ਕੀਤੀ ਉਹ ਚ ਕਿ ਘੱਟੋ ਘੱਟ 20 ਬੰਦੇ ਜੇ ਤੁਸੀਂ ਦੁਕਾਨ ਤੇ ਰੱਖਦੇ ਹੋ ਕੰਮ ਕਰ ਕਰਦੇ ਹੋ ਤਾਂ 20 ਬੰਦਿਆਂ ਦਾ ਕੋਈ ਹਿਸਾਬ ਤਾ ਕੋਈ ਇਨਸਪੈਕਟਰ ਤੁਹਾਨੂੰ ਪੁੱਛ ਨਹੀਂ ਸਕਦਾ ਕਿ ਤੋਂ ਉਹਨਾਂ ਨੇ 20 ਬੰਦੇ ਜਿਹੜੇ ਤੁਸੀਂ ਆਪਣਾ ਕੰਮ ਕਰੋ ਤੁਸੀਂ 20 ਬੰਦਿਆਂ ਨੂੰ ਕੰਮ ਦੇ ਰਹੇ ਹੋ ਉਹ ਤੁਹਾਡੇ ਤੋਂ ਪੈਸੇ ਮੰਗਣਾ ਰਹੇ 20 ਬੰਦਿਆਂ ਨਾਲ ਪੰਜਾਬ ਦੇ 95% ਦੁਕਾਨਦਾਰ ਕਵਰ ਹੋ ਜਾਂਦੇ ਜੀ ਸਿਰਫ 20 ਤੋਂ ਉੱਪਰ ਵਾਲੇ 5% ਨਹੀਂ ਕਦੇ ਇੰਸਪੈਕਟਰ 6 ਮਹੀਨਿਆਂ ਬਾਅਦ ਆ ਕੇ ਤੁਹਾਡਾ ਦੱਸ ਦੂਗਾ ਤੁਹਾਨੂੰ ਭਾਈ ਆਏ ਆ ਪਰ ਕੋਈ ਇਹ ਰਿਸ਼ਵਤ ਲੈਣਾ ਜਾਂ ਕੋਈ ਹੋਰ ਦੁਕਾਨਦਾਰੀ ਨਹੀਂ ਕਰ ਦਿੰਦੇ ਖੇਤੀ ਨਹੀਂ ਕਰਨ ਦਿੰਦੇ ਹਾਂ ਜੀ ਕੋਈ ਕੋਈ ਸਾਨੂੰ ਵਪਾਰ ਨਹੀਂ ਕਰਨ ਦਿੰਦੇ ਪੜਨ ਨਹੀਂ ਦਿੰਦੇ ਹੋ ਕਰੀਏ ਕੀ ਮੇਰਾ ਸਾਰਾ ਕੁਝ ਇਹਨਾਂ ਦੇ ਕਬਜ਼ੇ 'ਚ ਆ ਬਸ ਸਭ ਕੁਝ ਆਪਣੇ ਕਬਜ਼ੇ 'ਚ ਸੋ ਇਸ ਕਰਕੇ ਤੁਹਾਨੂੰ ਕਹਿਣ ਮੈਂ ਆਇਆ ਕਿ ਪੰਜਾਬ ਸਰਕਾਰ ਵੱਲੋਂ ਕੋਈ ਕਮੀ ਨਹੀਂ ਲੋਕਾਂ ਦੇ ਹੱਕ 'ਚ ਫੈਸਲੇ ਲਏ ਜਾ ਰਹੇ ਨੇ ਇਸ ਵਕਤ ਜੋ ਮੇਰੇ ਕੋਲ ਅੰਕੜਾ ਹੈ 54154 ਨੌਕਰੀਆਂ ਦੇ ਕੇ ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ 54154 1 ਰੁਪਈਆ ਵੀ ਕਿਹਦਾ ਲੱਗਿਆ ਹੋਵੇ ਹੱਥ ਖੜਾ ਕਰ ਦਿਓ ਜੀ ਕਿਸੇ ਦੀ ਸ਼ਿਫਾਰਿਸ਼ ਲਾਉਣੀ ਪੈਗੀ ਹੋਵੇ ਵੀ ਮੈਂ ਵੀ ਮੇਰੇ ਬਾਦ ਨੰਬਰ ਸੀ ਪਰ ਮੇਰੇ ਘਟ ਵਾਲਾ ਜਿਹੜਾ ਸੀ ਉਹਨੂੰ ਮੰਤਰੀ ਜਾਣਦਾ ਸੀ ਐਮਐਲ ਜਾਣਦਾ ਸੀ ਉਹ ਨੌਕਰੀ ਲੈ ਗਿਆ ਨਾ ਮੈਰਿਟ ਦੇ ਮੁਤਾਬਕ ਨੌਕਰੀ ਮਿਲੂਗੀ ਬੱਚਿਆਂ ਨੂੰ ਕਹੋ ਪੜੋ ਨੰਬਰ ਲੈ ਕੇ ਆਓ ਸਰਕਾਰ ਤੁਹਾਡੇ ਘਰੇ ਆਊਗੀ ਤੁਹਾਡਾ ਕੁੰਡਾ ਖੜਕਾਊਗੀ ਆਹ ਕੁਰਸੀ ਤੇਰਾ ਇੰਤਜ਼ਾਰ ਕਰ ਰਹੀ ਆ ਜਾ ਵੀ ਨੌਕਰੀ ਇੰਡਸਟਰੀ ਵੀ ਆ ਰਹੀ ਹੈ Tata Steel ਆ ਰਹੀ ਹੈ ਆਪਣੇ ਲੁਧਿਆਣੇ ਉਧਰ ਸਾਈਕਲ ਵੈਲੀ ਚ ਸੈਕਿੰਡ బిਗੇਸਟ ਆਫ ਆਫਟਰ ਜਮਸ਼ੇਦਪੁਰ ਜਮਸ਼ੇਦਪੁਰ ਤੋਂ ਬਾਅਦ ਸਭ ਤੋਂ ਵੱਡਾ ਪਲਾਂਟ ਆ ਲੱਖਾਂ ਲੋਕਾਂ ਨੂੰ ਕੰਮ ਮਿਲੂਗਾ ਜੀ Grasem Paints ਆ ਰਿਹਾ ਹੈ ਬਹੁਤ ਸਾਰੇ ਹੋਰ ਇਸ ਤਰ੍ਹਾਂ ਦੇ ਜਿਹੜੇ ਵੱਡੇ ਇੰਡਸਟਰੀਸਟ ਨੇ ਤੇ ਜਿਹੜੇ ਛੋਟੇ ਇੱਥੋਂ ਵਾਲੇ ਨੇ ਐਮ ਐਸ ਐਮ ای ਵਾਲੇ ਉਹਨਾਂ ਨੂੰ ਵੀ ਅਸੀਂ ਬਹੁਤ ਸਾਰੀਆਂ ਸਹੂਲਤਾਂ ਦੇ ਰਹਿਆ ਹਾਂ ਆਉਣ ਵਾਲੇ ਦਿਨਾਂ 'ਚ ਇੰਡਸਟਰੀ ਵਾਸਤੇ ਬਹੁਤ ਵੱਡੇ ਵੱਡੇ ਐਲਾਨ ਹੋਣਗੇ ਕਿਉਂਕਿ ਲੋਕਾਂ ਕੋਲੇ ਪੈਸਾ ਆਊਗਾ ਲੋਕਾਂ ਕੋਲੇ ਇਹ ਸਰਕਲ ਚੱਲੂਗਾ ਜੀ ਜੇ ਲੋਕਾਂ ਕੋਲੇ ਪੈਸੇ ਹੈ ਨਹੀਂ ਤਾਂ ਬਾਜ਼ਾਰ 'ਚ ਕੌਣ ਆਊਗਾ ਜੀ ਬਾਜ਼ਾਰ ਪਿਆਰ ਖਤਮ ਸੁਣਨੇ ਪੈਸਾ ਹੋਊਗਾ ਤਾਂ ਸਰਕਲ ਘੁੰਮੂਗਾ ਸਰਕਲ ਘੁੰਮੂਗਾ ਲੋਕਾਂ ਕੋਲੇ ਦੁਕਾਨਦਾਰ ਵੀ ਖੁਸ਼ ਹੋਊਗਾ ਉਹ ਸ਼ਾਪਿੰਗ ਕਰਕੇ ਖੁਸ਼ ਹੋਣਗੇ ਠੀਕ ਹੈ ਨਾ ਤੋ ਉਹਦੇ ਨਾਲ ਸਾਰਾ ਕੁਝ ਜੁੜਿਆ ਹੋਇਆ ਇਕਨੋਮੀ ਜੇ ਰਨਿੰਗ ਚ ਰਹੂਗੀ ਤਾਂ ਇਕਨੋਮੀ ਵੱਧਦੀ ਹੈ ਨਹੀਂ ਤਾਂ ਕਹਨੇ ਖੜਾ ਪਾਣੀ ਵੀ ਖਰਾਬ ਹੋ ਜਾਂਦਾ ਸੋ ਇਸ ਕਰਕੇ ਅਸੀਂ ਪਹਿਲਾਂ ਵਾਲਿਆਂ ਵਾਂਗੂ ਨਹੀਂ ਹੈਗੇ ਵੀ ਉਹੀ ਕਹੀ ਜਾਈਏ ਖਜ਼ਾਨਾ ਖਾਲੀ ਖਜ਼ਾਨਾ ਖਾਲੀ ਹਾਲਾਂਕਿ ਕਰਕੇ ਖਾਲੀ ਵੀ ਗਏ ਨੇ ਪਰ ਅਸੀਂ ਕਿਹਾ ਤਾਂ ਨਹੀਂ ਕਦੇ ਵੀ ਖਜ਼ਾਨਾ ਖਾਲੀ ਉਮੀਦ ਤੇ ਦੁਨੀਆ ਕਾਇਮ ਹੈ ਠੀਕ ਹੈ ਜੇ ਮੁੱਖ ਮੰਤਰੀ ਕਹਿਣ ਲੱਗ ਜੂਗਾ ਖਜ਼ਾਨਾ ਖਾਲੀ ਜਾਂ ਵਿੱਤ ਮੰਤਰੀ ਖਜ਼ਾਨਾ ਖਾਲੀ ਕਹਿਣ ਲੱਗ ਜੂਗਾ ਫਿਰ ਬੱਚਿਆਂ ਨੇ ਕੀ ਕਰਨਾ ਹੈ ਬੱਚਿਆਂ ਤਾਂ ਬਾਹਰਲੇ ਮੁਲਕਾਂ ਨੂੰ ਭੱਜਣਾ ਵੀ ਚਲੋ ਚੱਲੀਏ ਜੇ ਇੱਥੇ ਤਾਂ ਹੈ ਨਹੀਂ ਕੁਝ ਆ ਅਸੀਂ ਖਜ਼ਾਨਾ ਵੀ ਭਰ ਰਹੇ ਹਾਂ ਲੋਕਾਂ ਨੂੰ ਫੈਸਿਲਟੀਆਂ ਵੀ ਦੇ ਰਹੇ ਹਾਂ ਅਚੋਨੇ ਦਾ ਸੀਜ਼ਨ ਸ਼ੁਰੂ ਹੋ ਗਿਆ ਬਹੁਤ ਸਾਰੇ ਪਿੰਡਾਂ ਚੋਂ ਆਏ ਹੋਣੇ ਆਲੇ ਦਾਲ ਅਸੀਂ ਪੰਜਾਬ ਦੇ ਪਾਣੀ 700 ਕਿਲੋਮੀਟਰ ਦੀਆਂ ਪਾਈਪਲਾਈਨਾਂ ਪਾਤੀਆਂ ਪਹਿਲੀ ਵਾਰ ਨਹਿਰੀ ਪਾਣੀ ਨੂੰ ਪੰਜਾਬ 90% ਤੋਂ ਵੱਧ ਵਰਤ ਰਿਹਾ ਆਪਣੇ ਨਹਿਰੀ ਪਾਣੀ ਨੂੰ ਤਾਕੇ ਥੱਲੇ ਵਾਲਾ ਪਾਣੀ ਵੱਜੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤੂ ਗੁਰੂ ਸਾਹਿਬ ਦੇ ਬਚਨ ਨੇ ਹਵਾ ਧਰਤੀ ਤੇ ਪਾਣੀ ਵੀ ਤਿੰਨੇ ਦਰਜੇ ਕਾਇਮ ਰੱਖ ਲੋ ਆਪਾਂ ਹਵਾ ਵੀ ਜ਼ਹਿਰੀਲੀ ਕਰਤੀ ਧਰਤੀ ਸਪਰਿਆਂ ਕਰ ਕਰ ਜ਼ਹਿਰੀਲੀ ਕਰਤੀ ਪਾਣੀ ਹੂੰ ਖਤਮ ਕਰੀ ਬੈਠੇ ਥੱਲੋਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਕੁਛ ਤਾਂ ਛੱਡ ਕੇ ਜਾਵਾਂਗੇ ਇੱਕ ਗੱਲਾ ਨਹੀਂ ਰਹਿ ਜਾਊਗਾ ਪੰਜਾਬ ਪਾਣੀ ਹੈ ਨਹੀਂ ਸੋ ਇਸ ਕਰਕੇ ਕਿਸੇ ਨੂੰ ਵੀ ਪਾਣੀ ਦੀ ਬੂੰਦ ਅਸੀਂ ਵਾਧੂ ਨਹੀਂ ਦੇਣੀ ਪਹਿਲਾਂ ਜੋ ਮਰਜੀ ਇਹ ਯਾਰੀਆਂ ਦੋਸਤੀਆਂ ਨਿਭਾਈ ਗਏ ਨੇ ਹੁਣ ਹੈ ਨਹੀਂ ਸਾਡੇ ਕੋਲੇ ਆਪਦੇ ਦੇਸ਼ ਦਾ ਪਾਣੀ ਅਸੀਂ ਵਰਤਾਂਗੇ ਕਿਸੇ ਹੋਰ ਦਾ ਰੋਕਦੇ ਨਹੀਂ ਅੱਜ ਤਾਂ ਭਾਈ ਕਨਈਆ ਜੀ ਦੇ ਵਾਰਸਾਂ ਅੱਜ ਤਾਂ ਦੁਸ਼ਮਣਾਂ ਨੂੰ ਵੀ ਪਾਣੀ ਪਿਆ ਦੇਣੇ ਮੈਦਾਨੇ ਜੰਗ ਚ ਘਟੁ ਘਟ ਸਾਡਾ ਕੋਈ ਦੁਸ਼ਮਣ ਤਾਂ ਨਹੀਂ ਇੱਥੇ ਸਾਡੇ ਦੇਸ਼ ਦੇ ਹੀ ਨੇ ਪਰ ੱੱਕੇ ਨਾਲ ਜਾਂ ਬਾਹ ਮਰੋੜ ਕੇ ਕੋਸ਼ਿਸ਼ ਕਰਨਗੇ ਫੇਰ ਨਹੀਂ ਮਿਲੂਗਾ ਫੇਰ ਨੰਗਲ ਟਾਈਮ ਤੋਂ ਲੈ ਲਿਆ ਪਾਣੀ ਫਿਰ ਇਸ ਕੀ ਐਤ ਕੀ ਸਤੋਂ ਪਹਿਲਾਂ ਫਾਲਤੂ ਕਹਿੰਦੇ ਸਾਨੂੰ ਮਿਲ ਜਾਂਦਾ ਹੁੰਦਾ ਸੀ ਅਸੀਂ ਕਿਉਂ ਨਹੀਂ ਮਿਲਦਾ ਬੇ ਸਾਨੂੰ ਪਾਣੀ ਚਾਹੀਦਾ ਸਾਡੇ ਕੋਲੇ ਆਪਦੇ ਕੋਲੇ ਪੀਣ ਵਾਲਾ ਪਾਣੀ ਹੈ ਨਹੀਂ ਸਾਡੇ ਕੋਲ ਸੋ ਇਸ ਕਰਕੇ ਇੰਡਸਟਰੀ ਨੂੰ ਪਾਣੀ ਚਾਹੀਦਾ ਖੇਤੀ ਨੂੰ ਪਾਣੀ ਚਾਹੀਦਾ ਹਰ ਵਕਤ ਲੋੜ ਹੈ ਤੁਹਾਡੇ ਨਾਲ ਆ ਤੁਹਾਡੇ ਨਾਲ ਖੜਾਂਗੇ ਇਹਨਾਂ ਤੇ ਯਕੀਨ ਨਾ ਕਰਿਓ ਇਹ ਤਾਂ ਮਤਲਬ ਇਹ ਤੋਂ ਪਹਿਲਾਂ ਵੀ ਇੰਹੀਂ ਕਰਦੇ ਰਹੇ ਨੇ 75 ਸਾਲ ਤੋਂ ਰਾਜ ਇਹਨਾਂ ਦੀ ਸੀ ਕੀ ਕਰਤਾ ਜੀ ਇਹਨਾਂ ਨੇ 75 ਸਾਲ ਤੋਂ ਇਹਨਾਂ ਦਾ ਰਾਜ ਸੀ ਜੀ ਵਾ 5 ਸਾਲ ਉਹ 5 ਸਾਲ ਜੇ ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ ਆ ਚੱਲੀ ਗਿਆ ਇਹਨਾਂ ਦਾ ਕੰਮ ਆ ਹੁਣ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਜੀ ਮਤਲਬ ਪਿੰਡ ਪਿੰਡ ਜਾ ਰਹੀ ਹੈ ਪੁਲਿਸ ਵੀ ਜਾ ਰਹੀ ਹੈ ਅੱਛਾ ਜਿਹੜੇ ਨਸ਼ਾ ਕਰਦੇ ਨੇ ਜਿਹੜੇ ਵਿਚਾਰੇ ਬੁਰੀ ਸੰਗਤ ਚ ਪੈ ਗਏ ਕਿਸੇ ਨਾ ਕਿਸੇ ਕਾਰਨ ਕਰਕੇ ਉਹਨਾਂ ਨੂੰ ਅਸੀਂ ਕੁਝ ਨਹੀਂ ਕਹਿੰਦਾ ਉਹਨਾਂ ਨੂੰ ਅਸੀਂ ਮਰੀਜ਼ ਮੰਨਦੇ ਆ ਉਹਨਾਂ ਨੂੰ ਤਾਂ ਅਸੀਂ ਰੀਹੈਬ ਸੈਂਟਰ ਚ ਜਮਾ ਕਰਾ ਦੋ ਭਰਤੀ ਕਰਾ ਦੋ ਦਵਾਈ ਚਾਹੀਦੀ ਹੈ ਦਵਾਈ ਦਵਾ ਦਿਓ ਪਰ ਜਿਹੜੇ ਵੇਚਦੇ ਨੇ ਉਹਨਾਂ ਨੂੰ ਨਹੀਂ ਛੱਡਦੇ ਅਸੀਂ ਜਿਹੜੇ ਜਿਹੜੇ ਲੋਕਾਂ ਦੇ ਘਰਾਂ 'ਚ 70 ਬਿਚਾ ਕੇ ਆਪਦਾ ਚਾਰ ਮੰਜਲਾ ਘਰ ਪਾ ਕੇ ਤੇ ਉਤੇ ਦੀਪਮਾਲਾ ਕਿਵੇਂ ਕਰ ਲੈਣਗੇ ਉਹ ਤਾਂ ਬਲਡੋਜ਼ਰ ਚੱਲੂਗਾ ਫਿਰ ਤਾਂ ਐ ਨਹੀਂ ਹੋ ਸਕਦਾ ਸੋ ਇਸ ਕਰਕੇ ਇਸ ਕਰਕੇ ਤੁਹਾਡਾ ਸਾਥ ਚਾਹੀਦਾ ਤੁਹਾਡਾ ਸਹਯੋਗ ਕੋਈ ਵੀ ਲਹਿਰ ਜਿਹੜੀ ਆ ਉਹ ਲੋਕਾਂ ਦੇ ਸਹਿਯੋਗ ਤੋਂ ਬਿਨਾ ਪੂਰੀ ਨਹੀਂ ਹੋ ਸਕਦੀ ਤੁਹਾਡਾ ਸਹਿਯੋਗ ਚਾਹੀਦਾ ਦੇ ਵੀ ਰਹਿ ਲੋਕ ਸਹਿਯੋਗ ਪਿੰਡਾਂ ਚ ਵੀ ਸ਼ਹਿਰਾਂ ਚ ਵੀ ਹੁਣ ਇੰਨਾ ਕਿ ਤਾਂ ਹੋ ਗਿਆ ਕਿ ਜਮਾ ਸ਼ਰੀਆਮ ਗੁੰਡਾਗਰਦੀ ਵਾਲਾ ਤਾਂ ਕੰਮ ਖਤਮ ਹੋ ਗਿਆ ਵੀ ਮੋਟਰਸਾਈਕਲ ਤੇ ਚਾਰ ਇੱਧਰ ਨੂੰ ਲੰਘ ਗਏ ਆਵਾਰਾਗਰਦੀ ਵਾਲੇ ਜਾਂ ਨਸ਼ਾ ਵੇਚਣ ਵਾਲੇ ਚਾਰ ਇਧਰੋਂ ਲੰਘੇ ਈਆਂ ਪਿੰਡਾਂ ਦਾ ਘਰੋਂ ਨਿਕਲਣਾ ਦੁੱਬਰ ਹੋ ਗਿਆ ਸੀ ਉਹ ਤਾਂ ਬੰਦ ਹੋ ਗਿਆ ਸਾਰਾ ਹੁਣ ਹੁਣ ਆਉਣ ਵਾਲੇ ਦਿਨਾਂ 'ਚ ਵੱਡੇ ਐਕਸ਼ਨ ਵੀ ਹੋਣਗੇ ਕਿਉਂਕਿ ਕਾਨੂੰਨ ਮੁਤਾਬਕ ਜਿਵੇਂ-ਜਿਵੇਂ ਸਾਡੇ ਕੋਲੇ ਆਈ ਜਾਊਗਾ ਅਸੀਂ ਕੋਈ ਇਲੀਗਲ ਕੰਮ ਨਹੀਂ ਕਰਦੇ ਸਾਰਾ ਕੋਈ ਚਾਹੇ ਜਿੱਡਾ ਮਰਜੀ ਕੋਈ ਲੀਡਰ ਹੈ ਚਾਹੇ ਕੋਈ ਅਫਸਰ ਹੈ ਚਾਹੇ ਉਹਦੀ ਜਿੰਨੀ ਮਰਜੀ ਚੱਲਦੀ ਹੈ ਉਹ ਜਿਨੇ ਕੋਈ ਪੰਜਾਬ ਦੀ ਜਵਾਨੀ ਨੂੰ ਕਹਾਣ ਕੀਤਾ ਹੈ ਪੰਜਾਬ ਦੀ ਜਵਾਨੀ ਨੂੰ ਜ਼ਹਿਰ ਘੋਲਿਆ ਜਵਾਨੀ 'ਚ ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ ਏ ਇਹ ਸਾਡਾ ਵਾਅਦਾ ਤੇ ਇੰਨਾ ਇੰਨਾ ਚਿਰ ਕੌਣ ਸੁਣਦਾ ਲੀਡਰਾਂ ਨੂੰ ਮਤਲਬ ਤੁਸੀਂ ਤਾਂ ਹਜੇ ਵੀ ਐਂ ਲੱਗਦਾ ਜਿਵੇਂ ਤੁਸੀਂ ਮੈਂ ਤਾਂ ਬੀ ਬੋਲੀ ਜਾਓ ਬੋਲੀ ਜਾ ਮੈਨੂੰ ਪਤਾ ਹੈ ਕਿਉਂਕਿ ਇਹ ਨਾ ਇਹ ਕੀ ਕਰਦੇ ਆ ਇਹ ਇਹ ਉਹ ਜਿਵੇਂ ਹੁਣ ਜਦੋਂ ਕਿਸਾਨ ਯੂਨੀਅਨ ਨੇਪਤਰ ਨਾ ਲਾਇਆ ਦਿੱਲੀ ਦੇ ਬਾਡਰਾਂ ਤੇ ਤਾਂ ਉਦੋਂ ਕਿਸਾਨਾਂ ਵੱਲ ਹੋ ਗਏ ਅਸਗਵੀਰ ਬਦਲੋਰੀ ਕਹਿੰਦੇ ਜੀ ਅਸੀਂ ਕਿਸਾਨ ਆ ਅਸੀਂ ਵੀ ਕਿਸਾਨ ਆ ਕਿ ਤੁਸੀਂ ਕਿਹੜੇ ਪਾਸੇੋਂ ਕਿਸਾਨ ਹੋ ਯਾਰ ਤੁਹਾਡੇ ਕੋਲੇ 5-700 ਤਾਂ ਬੱਸਦਾ ਹੀ ਨਹੀਂ ਥੋਡੇ ਕੋਲੇ ਕਿਹੜੇ ਕਿਸਾਨ ਕੋਲੇ ਨੇ ਬੱਸਾਂ ਢਾਬੇ ਤੁਹਾਡੇ ਕੋਲੇ ਨੇ ਰੇਤਾ ਤੁਹਾਡਾ ਸਾਰਾ ਖਾ ਗਏ ਤੁਸੀਂ ਪੰਜਾਬ ਦਾ ਤੁਸੀਂ ਕਿਧਰੋਂ ਖਾਨ ਹੋ ਗਏ ਨਾ ਜੀ ਕਿਸਾਨ ਆ ਇਸ ਤਾਂ ਇਹ ਜਿੱਧਰ ਨੂੰ ਹਵਾ ਹੁੰਦੀ ਹੈ ਨਾ ਇਹ ਲਫਾਫੇ ਨੇ ਜਿੱਧਰ ਨੂੰ ਹਵਾ ਹੁੰਦੀ ਉਧਰ ਨੂੰ ਉੱਡ ਜਾਂਦੇ ਨੇ ਫਿਰ ਇਹ ਇਹ ਉਹ ਗੱਲ ਹੈ ਨਾ ਉਹ ਆਪਣਾ ਡਾਕੂ ਆਨੇ ਬੱਸ ਘੇਰ ਲਈ ਕੋਈ ਪੁਰਾਣੇ ਜਮਾਨੇ ਦੀ ਗੱਲ ਹੈ ਡਾਕੂ ਹੁੰਦੇ ਸੀ ਬੱਸ ਘੇਰ ਲਈ ਸਾਰੀ ਬੱਸ ਨੂੰ ਲੁੱਟ ਲਿਆ ਉਹਨਾਂ ਨੇ ਲੁੱਟ ਕੇ ਉਹਨਾਂ ਨੇ ਥੱਲੇ ਸਵਾਰੀਆਂ ਖੜਾ ਕੇ ਨਾ ਲਾਈਨ 'ਚ ਖੜਾ ਲੇ ਡਾਕੂਆਂ ਜਿਹੜਾ ਸਰਦਾਰ ਸੀ ਉਹ ਕਹਿੰਦਾ ਨਾਂ ਪੁੱਛ-ਪੁੱਛ ਕੇ ਗੋਲੀ ਮਾਰੀ ਜੋ ਪਹਿਲੇ ਨੂੰ ਪੁੱਛਿਆ ਕੀ ਨਾਂ ਹੈ ਉਹ ਕਹਿੰਦੇ ਰਮੇਸ਼ ਕੁਮਾਰ ਗੋਲੀ ਮਾਰ ਦਿੱਤੀ ਦੂਜੇ ਨੂੰ ਪੁੱਛਿਆ ਕੀ ਨਾਂ ਹੈ ਉਹ ਕਹਿੰਦਾ ਗੁਰਦੇਵ ਸਿੰਘ ਗੋਲੀ ਮਾਰ ਦਿੱਤੀ ਤੀਜਾ ਕੋਈ ਮਾਂ ਭੈਣ ਸੀ ਕਹਿੰਦੇ ਮਾਤਾ ਜੀ ਕੀ ਨਾਮ ਹੈ ਉਹ ਕਹਿੰਦੀ ਪੁਸ਼ਪਾ ਦੇਵੀ ਹੈ ਮੇਰਾ ਨਾਂ ਗੋਲੀ ਮਾਰਨ ਲੱਗਿਓ ਡਾਕੂਆਂ ਸਰਦਾਰ ਕਹਿੰਦਾ ਨਾ ਨਾ ਗੋਲੀ ਨਹੀਂ ਮਾਰਨੀ ਮੇਰੀ ਮਾਂ ਦਾ ਨਾਂ ਪੁਸ਼ਪਾ ਸੀ ਹੋਏ ਮੇਰੀ ਮਾਂ ਦਾ ਨਾਮ ਪੁਸ਼ਪਾ ਸੀ ਮੈਨੂੰ ਇਹ ਨਾਮ ਸੁਣ ਕੇ ਮਮਤਾ ਯਾਦ ਆ ਗਈ ਕਿੰਨਾ ਪਿਆਰ ਕਰਦੀ ਸੀ ਮੈਨੂੰ ਗੋਲੀ ਨਹੀਂ ਮਾਰਨੀ ਮੇਰੀ ਮਾਂ ਦਾ ਨਾਮ ਪੁਸ਼ਪਾ ਸੀ ਗਾਹਾਂ ਸੁਖਬੀਰ ਬਦਲਵਰ ਕਾ ਖੜਾ ਸੀ ਉਹਨੂੰ ਪੁੱਛਿਆ ਕੀ ਨਾ ਹੈ ਕਹਿੰਦਾ ਜੀ ਵੈਸੇ ਤੁਹਾਨੂੰ ਸੁਖਬੀਰ ਸਿੰਘ ਹੈ ਉਹ ਮੈਨੂੰ ਪਿੰਡ 'ਚ ਪੁਸ਼ਪਾ ਪੁਸ਼ਪੀ ਕਹਿੰਦੇ ਆ ਸਾਰੇ ਉਹ ਡਾਡਾ ਕੋਹਾਂ ਸਰਦਾਰ ਕਹਿੰਦਾ ਚਾਰ ਗੋਲੀਆਂ ਵੱਧ ਮਾਰੋ ਮੇਰੀ ਮਾਂ ਦਾ ਨਾਮ ਬਨਾਮ ਕਰਦਾ ਹੈ ਠੀਕ ਹੈ ਨਾ ਉਹ ਗੱਲ ਹੈ ਜਿੱਦ ਨੂੰ ਜਿੱਦਰ ਨੂੰ ਮਤਲਬ ਫਾਇਦਾ ਹੁੰਦਾ ਹੋਵੇ ਉਧਰ ਨੂੰ ਭੱਜ ਜਾਣਗੇ ਬੰਗਲਾਦੇਸ਼ 'ਚ ਕੁਰਸੀ ਮਿਲਦੀ ਹੋਵੇ ਉਧਰ ਨੂੰ ਭੱਜ ਜਾਣਗੇ ਨੇਪਾਲ 'ਚ ਬੈਨ ਨੂੰ ਆਉਦੀ ਕੁਰਸੀ ਪੈਰੀਆ ਹੋਰ ਕੱਖ ਪੈਰਾ ਨਹੀਂ ਨੂੰ ਬਸ ਸੋ ਇਸ ਕਰਕੇ ਇਹਨਾਂ ਦੇ ਪਿੱਛੇ ਨਹੀਂ ਲੱਗਣਾ ਕਿਉਂਕਿ ਇਹ ਇਹਨਾਂ ਦਾ ਕੋਈ ਆਪਦਾ ਸੂਲ ਨਹੀਂ ਜੇ ਕੁਝ ਕਰਨਾ ਹੁੰਦਾ ਤਾਂ ਗਤਵੀਤ ਹੁੰਦਾ ਹੋਣ ਨੂੰ ਇਹ ਡੋਲਿਆਂ ਤੇ ਬੰਨ ਦਿੰਦੇ ਆਪਣੇ ਕੋਈ ਪੰਜਾਬ ਦਾ ਮੂੰਹ ਮੱਥਾ ਸਵਾਰ ਦਿੰਦੇ ਗੈਂਗਸਟਰ ਇਹਨਾਂ ਨੇ ਪੈਦਾ ਕੀਤੇ ਨਸ਼ਾ ਇਹਨਾਂ ਨੇ ਲਿਆਂਦਾ ਹੈ ਕਰਪਸ਼ਨ ਇਹਨਾਂ ਨੇ ਲਿਆਂਦੀ ਹੈ ਕੋਈ ਇਹੋ ਜੀ ਇਲਾਮਤ ਦੱਸ ਦਿਓ ਜਿਹੜੀ ਛੱਡੀ ਹੋਵੇ ਇੱਥੇ ਲਿਆਉਣ ਤੋਂ ਆਪ ਮੰਤਰੀ ਇਨਵੋਲਵ ਰਹੇ ਨਸ਼ਿਆਂ ਚ ਦੱਸੋ ਕੀ ਕਰੀ ਜਦੋਂ ਮਾਲੀ ਬੇਈਮਾਨ ਹੋ ਜੇ ਫਿਰ ਬਾਗ ਦਾ ਕੀ ਕੌਣ ਰੱਖਾਊਗਾ ਜੀ ਪੰਜਾਬ ਨੂੰ ਠੀਕ ਕਰਨਾ ਗੁਰੂਆਂ ਪੀਰਾਂ ਦੀ ਧਰਤੀ ਹੈ ਸਾਡੇ ਕੋਲੇ ਐਨੀ ਉਪਜਾਊ ਧਰਤੀ ਹੈ ਕੌਮ ਮਿਹਨਤੀ ਹੈ ਸਾਨੂੰ ਕਿਤੇ ਹੋਰ ਜਾਣ ਦਾ ਲੋੜ ਹੀ ਨਹੀਂ ਜੀ ਇੱਥੋਂ ਹੀ ਪੰਜਾਬ ਤਾਂ ਸਾਰੇ ਦੇਸ਼ ਨੂੰ ਰੋਟੀ ਖਾਣ ਵਾਲਾ ਜੀ ਅਸੀਂ ਭੁੱਖੇ ਕਿਉਂ ਮਰ ਲਾਤ ਇਹਨਾਂ ਨੇ ਆ ਚੰਦ ਲੀਡਰ ਜਿਹੜੇ ਮੂਰੇ ਲੱਗੇ ਸੀ ਉਹਨਾਂ ਕਰਕੇ ਗਲਤੀਆਂ ਹੋ ਗਈਆਂ ਕਿਉਂਕਿ ਦੇਖੋ ਜੇ ਡੀਸੀ ਮਾੜਾ ਆ ਜੇ ਜिले ਦਾ ਪੱਠਾ ਬਹਿ ਜਾਂਦਾ ਜੇ ਲੀਡਰ ਐਮਐਲਏ ਮਾੜਾ ਆ ਜੇ ਹਲਕੇ ਦਾ ਪੱਠਾ ਬਹਿ ਜਾਂਦਾ ਮੁੱਖ ਮੰਤਰੀ ਮਾੜਾ ਜੇ ਸੂਬੇ ਦਾ ਪੱਠਾ ਬਹਿ ਜਾਂਦਾ ਪ੍ਰਧਾਨ ਮੰਤਰੀ ਮਾੜਾ ਜੇ ਦੇਸ਼ ਦਾ ਪੱਠਾ ਬਹਿ ਜਾਂਦਾ ਸੋ ਇਸ ਕਰਕੇ ਇਹ ਜਿਹੜਾ ਲੀਡਰ ਹੈ ਲੀਡ ਉਹਨੇ ਕਰਨਾ ਤਾਂ ਲੋਕਾਂ ਨਾਲ ਸਲਾਹ ਕਰਕੇ ਜਾਂ ਲੋਕਾਂ ਦੀ ਇੱਛਾ ਮੁਤਾਬਕ ਫੈਸਲੇ ਲੈਣੇ ਚਾਹੀਦੇ ਆ ਨਹੀਂ ਤਾਂ ਉਹੀ ਹਾਲ ਫਿਰ ਹੁੰਦੀ ਹੈ ਇਹਨਾਂ ਦੀ ਹੁਣ ਦੇਖ ਲਓ ਕੌਣ ਸਾਰੀ ਰਾਤ ਉਹ ਮੋਰ ਤੋਂ ਲੈ ਕੇ ਪਠਾਨਕੋਟ ਤੱਕ ਸਾਰੀ ਹਰਾ ਤੇ ਮੈਂ ਥੋੜੀ ਹਰੇ ਨਹੀਂ ਲੋਕਾਂ ਨੇ ਹਰੇ ਨਹੀਂ ਜੀ ਆਪਦੀਆਂ ਕਰਤੂਤਾਂ ਕਰਕੇ ਆ ਰਹੇ ਨਹੀਂ ਤੇ ਫਿਰ ਉਹ ਕਹਿੰਦੇ ਨਾ ਰਹਿਰਾਸ ਦਾ ਬੇਲਾ ਹੈ ਚੱਲ ਰਹੀ ਹੈ ਰਹਿਰਾਸ ਵੀ ਕਿ ਨਾਕਸ ਨੂੰ ਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਹੁਣ ਮੱਤ ਵੱਜੀ ਪਈ ਆ ਹੁਣ ਦੇਖ ਲੋ ਕੀ ਹੋਇਆ ਪਿਆ ਹਾਲਾਤ ਦੇਖ ਲੋ ਨਾਲੇ ਹੁਣ ਜਿਨ੍ਹਾਂ ਨੇ ਧਰਮ ਨੂੰ ਐਂ ਵਰਤਿਆ ਮੋਠੀ ਚ ਲੈ ਕੇ ਕਹਿੰਦੇ ਜੇਸੇਦਾਰ ਬਦਲ ਦੋ ਹਾਂ ਇਹਨੂੰ ਲਾ ਦੋ ਇਹਨੂੰ ਮਾਫ ਕਰ ਦੋ ਇਹਦੀ ਮਾਫੀ ਕੈਨਸਲ ਕਰ ਦੋ ਆ ਹੀ ਕੀਤਾ ਇਹਨਾਂ ਨੇ ਹੁਣ ਤੱਕ ਧਰਮ ਦੇ ਨਾਂ ਤੇ ਲੋਕਾਂ ਨੂੰ ਇਹਨਾਂ ਨੇ ਮਤਲਬ ਵਰਤਿਆ ਲੋਕਾਂ ਦੇ ਜਜ਼ਬਾਤਾਂ ਨੂੰ ਵਰਤੇ ਉਹ ਪੱਤਰਕਾਰ ਮੈਨੂੰ ਕਹਿੰਦੇ ਕੰਨੀ ਸੁਖਵੀਰ ਬਾਦਲ ਦੇ ਪਲੱਸਟਰ ਜਿਹਾ ਲੱਗਿਆ ਸੀ ਨਾ ਕਹਿੰਦੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਮੈਂ ਕਿਹਾ ਵੀ ਜਿਨ੍ਹਾਂ ਦੀਆਂ ਕਾਲ ਤੱਕ ਸਾਹਿਬ ਨੂੰ ਜਾ ਕੇ ਰੱਬ ਦੇ ਘਰੇ ਜਾ ਕੇ ਲੱਤਾਂ ਟੁੱਟ ਜਾਂਦੀਆਂ ਹੁਣ ਮੈਂ ਉਹਨਾਂ ਬਾਰੇ ਕੀ ਕਹਿ ਸਕਦਾ ਹਾਂ ਹੁਣ ਇੱਕ ਦਿਨ ਇੱਧਰ ਲਈ ਬਾਹ ਜੀ ਬੰਨੀ ਫਿਰਦਾ ਸੀ ਹੁਣ ਮੈਨੂੰ ਲੱਗਦਾ ਇੱਧਰ ਲਈ ਬੰਨੀ ਫਿਰਦਾ ਪਤਾ ਨਹੀਂ ਭੁੱਲ ਜਾਂਦਾ ਵੀ ਕਿੱਧਰ ਲਈ ਟੁੱਟੀ ਹੋਈ ਹੈ ਪਤਾ ਨਹੀਂ ਟੁੱਟੀ ਹੋਈ ਨਹੀਂ ਹੋਈ ਕੋਈ ਹਨਾ ਮਤਲਬ ਪਮਤਰੇ ਪਏ ਨੇ ਮਤਲਬ ਵੀ ਕੋਈ ਉਹ ਕੋਈ ਇੱਧਰੋਂ ਲਾਂਗ ਹੈ ਇੱਧਰੋਂ ਲਾਂਗ ਹੈ ਕੋਈ ਮਾ ਪਤਾ ਲੱਗਦਾ